ਆਓ, ਇੱਕ ਤੁਹਾਨੂੰ Gud News ਹੋਰ ਦੇਣੀ ਆ ਆਪਾਂ। ਸੋ ਮਨਪ੍ਰੀਤ ਭੱਜਣ ਨੂੰ ਤਿਆਰ ਆ ਹੈਂ? ਠੀਕ ਹੈ ਜੀ, ਸਾਰੇ ਜਣੇ ਬਹੁਤ ਸਾਰੇ ਜਣੇ ਬਹੁਤ ਕਮੈਂਟ ਕੱਢਦੇ ਸੀ ਕਿ ਚੱਲ ਨਹੀਂ ਦੱਸ ਦਿਓ ਫੈਮਿਲੀ ਆਪਣੀ।
ਨਹੀਂ, ਬਸ ਬਸ, ਚਲੋ ਆਪਾਂ ਹੁਣ ਮੋਗੇ ਜੀ। ਨਹੀਂ ਨਹੀਂ ਨਹੀਂ
ਸਾਰੇ ਜਣੇ ਬਹੁਤ ਕਮੈਂਟ ਕਰਦੇ ਸੀਗੇ ਤੁਸੀਂ ਅਹ ਬਈ ਉਹ ਮੈਨੂੰ ਵੀ ਔਖਾ ਜਿਹਾ ਲੱਗਦਾ ਵੈਸੇ। ਚਲੋ ਦੱਸ ਦਿੰਦੇ ਹਨਾ। ਸੋ ਨਹੀਂ ਭੱਜ ਗਈ।
ਨਹੀਂ ਜੱਸ, ਨਹੀਂ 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 ਨਹੀਂ, ਬਸ ਆ ਜਾਓ, ਆਏ ਚੱਲੀਏ, ਮੈਂ ਜਾਣਾ, ਮੈਂ ਲੇਟ ਹੋਈ ਜਾਂਦੀ ਆ।
ਲਓ ਵੀ ਅਹ ਬਹੁਤ ਜਲਦੀ ਅਸੀਂ ਤਿੰਨਾਂ ਤੋਂ ਚਾਰ ਹੋਣ ਵਾਲੇ ਆ ਜੀ। ਸੋ ਆਪਣੇ ਘਰ ਦੇ ਵਿੱਚ ਇੱਕ ਨੰਨੀ ਜਿਹੀ ਜਾਨ ਹੋਰ ਆਉਣ ਵਾਲੀ ਆ ਫਰਵਰੀ ਮਾਰਚ ਤੱਕ, ਠੀਕ ਆ। ਸੋ ਸਾਰੇ ਜਾਣੇ ਬਈ ਅੱਜ ਡਬਲ ਵਧਾਈਆਂ ਬਣਦੀਆਂ, ਓਕੇ ਜ਼ਰੂਰ ਦਿਓ। ਆਹ ਉਧਰ ਭੱਜ ਗਈ,
ਕੰਮ ਕਰੋ ਜਿਹੜਾ ਕਰਨਾ।
ਭੱਜਿਆ ਹੀ ਉੱਥੋਂ। ਸੋ ਨਾ ਉਹ ਤੁਸੀਂ
ਨਹੀਂ, ਮੈਂ ਨੀਚੇ ਜਾ ਕੇ ਕੌਫੀ ਬਣਾਉਣੀ ਆ, ਤੁਸੀਂ ਬਣਾਓ ਹੁਣ।
ਮੈਂ ਕਿੱਦਾਂ ਦੇ ਜਾ, ਆਇਆ ਆਇਆ ਆਇਆ, ਬਸ ਬਸ ਨਿਬੜ ਗਿਆ, ਕਹਿ- ਬਸ ਕਹਿ ਤਾ ਕਹਿ ਤਾ ਕਹਿ ਤਾ ਕਹਿ ਤਾ।
ਨਹੀਂ, ਮੈਂ ਨਹੀਂ, ਬਸ।
ਸੋ ਜਿਹੜੀ ਤੀ ਤੇ ਬਾਪੂ ਅੱਜ ਮੱਥੇ ਹੀ ਲੱਗਾ, ਪਤਾ ਨੀ ਕਿੱਧਰ ਗਿਆ ਹੋਇਆ ਹੈ। ਮੁੰਡਾ ਜੰਮਦਾ ਤੇ ਬਾਪੂ ਨਿਕਲ ਗਿਆ ਆਪ, ਬਾਪੂ ਪਤਾ ਨਹੀਂ ਕਿੱਧਰ ਗਿਆ।
ਚਲੋ, happy birthday to you, happy birthday to you, happy birthday to you.
Happy birthday happy thank you.
Jass Jass Salina, Jass Salina, Jass Sidhu ਲਗਾ।
Hello ਦੋਸਤੋ, ਸਤਿ ਸ਼੍ਰੀ ਅਕਾਲ, welcome ਕਰਦੇ ਹਾਂ Jass Salina vlog channel ਤੇ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਸੋ ਅੱਜ ਸਾਡਾ ਕਾਕਾ ਵੀ ਸਾਡੇ ਨਾਲ ਆ।
ਸੋ ਅੱਜ ਵਾਲਾ ਵਲੌਗ ਵੀ ਪੂਰਾ ਦੇਖਿਓ, ਛੱਡ ਕੇ ਨਾ ਜਾਓ ਜੀ, ਤੁਹਾਨੂੰ ਬਹੁਤ ਘੈਂਟ ਚੀਜ਼ ਦੱਸਣੀ ਆ ਅੱਜ ਤੁਹਾਨੂੰ, ਠੀਕ ਆ।
ਹਮ
ਤੇ ਇੱਕ ਤਾਂ ਪਹਿਲਾਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਦੱਸ ਦਿੰਨੇ ਆ, Gud News ਤੁਹਾਨੂੰ ਦੇਣੀ ਆ ਇੱਕ ਸੋਹਣੀ ਜੀ ਨਿੱਕੀ ਜੀ। ਆ ਮੇਰਾ ਕਾਕਾ ਸਾਡਾ ਐਸ਼ ਵੀ ਵਾਲੀ ਹੋਈ ਬੈਠੀ ਅੱਜ। ਸੋ ਅੱਜ ਤਾਂ ਪਹਿਲਾਂ ਤਾਂ ਵੀ ਹੈਗਾ ਆਪਣਾ ਹੂੰ ਹਾਂ, ਅੱਜ ਹੈਗਾ ਜੱਸ ਸਿੱਧੂ ਦਾ ਬਰਥਡੇ।
ਬਰਥਡੇ ਜੱਸ ਦਾ।
ਸੋ ਸਾਰੇ ਜਾਣੇ ਬਈ ਬੈਸਟ ਵਿਸ਼ੇਸ ਜ਼ਰੂਰ ਦਿਓ। ਤੇ ਆ ਸਾਡੀ ਅੱਜ ਐਸ਼ ਵੀ ਅਸੀਂ ਨਾਲ ਫੜ ਕੇ ਲਾਈ ਵੀ ਆ। ਕਿੱਧਰ ਚੱਲੀ ਆ ਐਸ਼? ਹੁਣ ਡੈਡੀ ਦਾ ਅੱਜ ਬਰਥਡੇ ਆ ਤੇ ਫਿਰ ਹੁਣ ਤੂੰ ਫਿਰ ਕੀ ਅੱਜ ਕੀ ਗਿਫਟ ਦੇਣਾ ਡੈਡੀ ਨੂੰ?
ਪਹਿਲਾਂ ਹਵਾ ਚ ਦਾ।
ਹਵਾ ਚ ਡਾਈਏ ਤੇ ਹਵਾ ਚ ਡਾਈਏ, ਲੈ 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 ਹਵਾ ਚ ਡਾ ਦੇਣਾ ਲੈ ਬਸ, ਠੀਕ ਆ।
ਹਵਾ ਚੜਾਇਆ।
ਹੁਣ ਖੜ ਜਾ, ਹੁਣ ਦੱਸ ਵੀ ਡੈਡੀ ਨੂੰ ਕੀ ਵਿੱਚ ਅਹ, ਕੀ ਬਰਥਡੇ 'ਚ ਕੀ ਦੇਣਾ? ਹੂੰ ਕੀ ਦੇਣਾ ਬਰਥਡੇ 'ਚ?
ਦੱਸੋ।
ਨਹੀਂ।
ਨਹੀਂ ਦੇਣਾ, ਬਸ ਆਈ ਆ ਡੈਡੀ ਰੱਖਿਆ ਦੇਣ ਵਾਸਤੇ,
ਨਹੀਂ।
ਨਹੀਂ ਨਹੀਂ, ਦੱਸੋ।
ਡੈਡੀ ਨੂੰ ਕਿਹਨੇ। ਹਾਂ
ਹਮ ਨਹੀਂ ਦੱਸਣਾ।
ਹਮ ਨਹੀਂ ਦੱਸਣਾ, ਸਰਪ੍ਰਾਈਜ਼ ਦੇਣਾ ਤੂੰ ਕਿ ਹਨਾ।
ਅੱਛਾ ਲੈ ਵੀ ਇਹ ਇਹਦਾ ਹੈਗਾ ਮਨਪ੍ਰੀਤ ਕਹੀ ਜਾਂਦੀ ਜਸ ਤੈਨੂੰ ਮੈਂ ਆਈਫੋਨ ਸੋਲਾਂ ਪ੍ਰੋ ਮੈਕਸ ਗਿਫਟ ਦੇਣਾ। ਮੈਂ ਇਹਦੇ ਹੱਥ ਪੈਰ ਬੰਨੇ, ਮੈਂ ਕਿਹਾ ਮੈਂ ਨਹੀਂ ਲੈਣਾ ਇੰਨਾ ਮਹਿੰਗਾ ਗਿਫਟ। ਸਹੀ ਗੱਲ ਆ, ਮੁੜ ਕੇ ਅਹ, ਇੰਨਾ ਕੋਈ ਅਹ, ਪੈਸੇ ਵੇਸਟ ਕਰਨ, ਸਾਰੇ ਫੋਨ ਹੈਗੇ ਕੋਲੇ ਹਨਾ ਆਪਣੇ। ਤੇ ਹੁਣ ਆਪਾਂ ਜਾਣਾ
ਹੁੰਦੇ।
ਹੈਂ? ਕੀ ਕੀ
ਮੈਂ ਵਾਲਾ ਕੇਕ।
ਕੇਕ?
ਕੇਕ ਲਿਆ ਕੇ ਦੇਣਾ ਇਸ ਲਈ।
ਇਹ ਅੱਛਾ, ਕੇਕ ਲਿਆ ਕੇ ਦੇਣਾ, ਠੀਕ ਆ। ਅੱਜ ਕੇਕ ਕੱਟਣਾ ਇੱਕ, ਠੀਕ ਆ।
ਹਮ।
ਹਾਂਜੀ ਦੋਸਤੋ, ਸੋ ਜਿਹੜਾ ਅੱਜ ਵਾਲਾ ਦਿਨ ਹੈਗਾ ਕਿ ਮੇਰੇ ਬੇਬੇ ਬਾਪੂ ਵਾਸਤੇ ਬਹੁਤ ਵੱਡਾ ਦਿਨ ਸੀਗਾ ਸੀਗਾ ਐਂ ਕਹਿ ਸਕਦੇ ਹਾਂ ਆਪਾਂ ਹਨਾ, ਕਿ ਘਰ ਜਦੋਂ ਮੁੰਡਾ ਜੰਮਦਾ ਤੇ ਬੜਾ ਚਾਅ ਹੁੰਦਾ, ਸਭ ਨੂੰ ਹੀ ਹੁੰਦਾ ਹਨਾ। ਸੋ ਵਾਹਿਗੁਰੂ ਨੇ ਜਿੱਦਾਂ ਸਾਡੇ ਤੇ ਕਿਰਪਾ ਕੀਤੀ, ਆਪਣੇ ਤੇ ਵੀ ਇਹੀ ਆਊਗਾ ਹਨਾ ਟਾਈਮ। ਸੋ ਇੱਕ ਤੁਹਾਨੂੰ Gud News ਹੋਰ ਦੇਣੀ ਆ ਆਪਾਂ। ਸੋ ਮਨਪ੍ਰੀਤ ਭੱਜਣ ਨੂੰ ਤਿਆਰ ਆ ਹੈਂ, ਠੀਕ ਹੈ ਜੀ। ਸਾਰੇ ਜਣੇ ਬਹੁਤ ਸਾਰੇ ਜਣੇ ਬਹੁਤ ਕਮੈਂਟ ਕੱਢਦੇ ਸੀ ਕਿ ਚੱਲ ਨਹੀਂ ਦੱਸ ਦਿਓ ਫੈਮਿਲੀ ਆਪਣੀ।
ਨਹੀਂ, ਬਸ ਬਸ, ਚਲੋ ਆਪਾਂ ਹੁਣ ਮੋਗੇ ਜ ਨਹੀਂ ਨਹੀਂ ਨਹੀਂ
ਸਾਰੇ ਜਣੇ ਬਹੁਤ ਕਮੈਂਟ ਕਰਦੇ ਸੀਗੇ ਤੁਸੀਂ ਅਹ ਬਈ ਉਹ ਮੈਨੂੰ ਵੀ ਔਖਾ ਜਿਹਾ ਲੱਗਦਾ ਵੈਸੇ। ਚਲੋ ਦੱਸ ਦਿੰਦੇ ਹਨਾ। ਸੋ ਨਹੀਂ ਭੱਜ ਗਈ।
ਨਹੀਂ ਜੱਸ, ਨਹੀਂ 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 ਨਹੀਂ, ਬਸ ਆ ਜਾਓ।
ਲਓ ਵੀ ਬਹੁਤ ਜਲਦੀ ਅਸੀਂ ਤਿੰਨਾਂ ਤੋਂ ਚਾਰ ਹੋਣ ਵਾਲੇ ਆ ਜੀ।
ਆਏ ਚੱਲੀਏ, ਮੈਂ ਜਾਣਾ, ਮੈਂ ਲੇਟ ਹੋਈ ਜਾਂਦੀ ਆ।
ਸੋ ਆਪਣੇ ਘਰ ਦੇ ਵਿੱਚ ਇੱਕ ਨੰਨੀ ਜਿਹੀ ਜਾਨ ਹੋਰ ਆਉਣ ਵਾਲੀ ਆ ਫਰਵਰੀ ਮਾਰਚ ਤੱਕ, ਠੀਕ ਆ। ਸੋ ਸਾਰੇ ਜਾਣੇ ਬਈ ਅੱਜ ਡਬਲ ਵਧਾਈਆਂ ਬਣਦੀਆਂ, ਓਕੇ ਜ਼ਰੂਰ ਦਿਓ। ਆਹ ਉਧਰ ਭੱਜ ਗਈ,
ਕੰਮ ਕਰੋ ਜਿਹੜਾ ਕਰਨਾ।
ਭੱਜਿਆ ਹੀ ਉੱਥੋਂ। ਸੋ ਨਾ ਤੁਸੀਂ
ਨਹੀਂ, ਮੈਂ ਨੀਚੇ ਜਾ ਕੇ ਕੌਫੀ ਬਣਾਉਣੀ ਆ, ਤੁਸੀਂ ਬਣਾਓ ਹੁਣ।
ਮੈਂ ਕਿੱਦਾਂ ਦੇ ਜਾ, ਆਇਆ ਆਇਆ ਆਇਆ, ਬਸ ਬਸ ਨਿਬੜ ਗਿਆ, ਮੈਂ ਕਹਿ ਤਾ ਕਹਿ ਤਾ ਕਹਿ ਤਾ ਕਹਿ ਤਾ।
ਨਹੀਂ, ਮੈਂ ਨਹੀਂ, ਬਸ।
ਸੋ ਜਿਹੜੇ ਤੁਸੀਂ ਆਮ ਬਲੌਗਰ ਦੇਖਦੇ ਹੋ ਨਾ ਬਈ, ਤੇ ਉਹ ਮਿੰਟ 'ਚ ਹੀ ਕਹਿ ਦਿੰਦੇ ਆ ਕਿ ਆਏ ਹੋ ਗਿਆ, ਉਹ ਹੋ ਗਿਆ। ਤੁਸੀਂ ਸਾਡਾ ਤੁਸੀਂ ਪਰਿਵਾਰ ਹੋ, ਸਾਡੇ ਪਰਿਵਾਰ 'ਚ ਤੁਸੀਂ ਜੁੜੇ ਹੋ ਹਨਾ, ਸਾਡਾ ਫੈਮਿਲੀ ਆ, ਸਾਨੂੰ ਫੈਮਲੀਆਂ ਦੇਖਦੀਆਂ ਨੇ। ਸੋ ਅਸੀਂ ਕਦੇ ਵੀ ਕਦੇ ਡਬਲ ਮੀਨਿੰਗ ਗੱਲ ਨਹੀਂ ਕੀਤੀ ਹਨਾ, ਕਦੇ ਵੀ ਇੱਦਾਂ ਮਾੜੀ ਮਾੜੀ ਗੱਲ ਨਹੀਂ ਕੀਤੀ ਹਨਾ। ਸੋ ਪਰਿਵਾਰ ਆ ਸਾਡੇ ਵਾਸਤੇ ਵੱਡੀ ਗੱਲ ਸੀ ਬਈ। ਇੰਨੇ ਮਹੀਨੇ ਮੈਨੂੰ ਪਤਾ ਮੈਂ ਕਿਵੇਂ ਕੰਟਰੋਲ ਕੀਤਾ ਉਹਦੇ ਆਪਦੇ, ਠੀਕ ਆ। ਸੋ ਪੰਜ ਮਹੀਨੇ ਪੂਰਾ ਕੰਟਰੋਲ ਕੀਤਾ ਉਹਦੇ। ਹੁਣ ਇਸ ਤੋਂ ਬਾਅਦ ਤੁਹਾਨੂੰ ਆਪਣੇ ਆਪ ਹੀ ਪਤਾ ਲੱਗਣ ਲੱਗ ਜਾਣਾ ਹਨਾ। ਸੋ ਅੱਜ ਆਪਣੇ ਦੋ ਡਬਲ ਸਕੈਨਾਂ ਹੋ ਗਈਆਂ ਨੇ, ਓਕੇ ਆ ਕੰਮ ਵਧੀਆ ਹਨਾ, ਬੱਚਾ ਤੰਦਰੁਸਤ ਆ। ਸੋ ਬੇਟਾ ਹੋਵੇ ਬੇਟੀ ਹੋਵੇ, ਸੋ ਪਰਮਾਤਮਾ ਦੀ ਦਾਤ ਆ। ਸੋ ਦੇਖੋ ਫੈਮਿਲੀ ਬਈ ਕਿੱਦਾਂ ਆਪਣਾ ਹਨਾ ਅੱਗੇ ਹੁੰਦਾ। ਸੋ ਜਿਵੇਂ ਹੋਇਆ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਸਾਰੇ ਜਣੇ, ਕਰਿਓ ਕੰਟੀਨਿਊ। ਸੋ ਅੱਜ ਵਿਸ਼ ਜ਼ਰੂਰ ਕਰਿਓ ਜੱਸ ਦਾ ਬਰਥਡੇ ਜੇ ਤੁਸੀਂ ਪਿਆਰ ਕਰਦੇ ਹੋ। ਤੇ ਵਲੌਗ ਸਾਡੇ ਬਹੁਤ ਸਕਿਪ ਹੋ ਰਹੇ ਇਸ ਵਾਰੀ ਨਾ, ਪ੍ਰੋਗਰਾਮ ਚੱਲ ਰਹੇ ਨੇ। ਤੇ ਅੱਜ ਵੀ ਹੁਣ ਮੈਂ ਇੱਧਰ ਦਾ ਮੇਰਾ ਬਰਥਡੇ ਅੱਜ, ਉੱਧਰੋਂ ਆਹ ਸੂਟਾਂ ਦੀ ਆ ਸਾਰੇ ਦੇਖੋ ਵੀ ਸਾਰਾ ਇਹ ਕੋਰੀਅਰ ਜਾਣਾ ਆਪਣਾ ਇਹ ਹਨਾ। ਉੱਧਰੋਂ ਇਹਦਾ ਕੰਮ ਮਨਪ੍ਰੀਤ ਦਾ ਜ਼ਿਆਦਾ ਵਧਿਆ ਵਿਆ, ਉੱਧਰੋਂ ਪ੍ਰੋਗਰਾਮ ਲਗਾਤਾਰ ਆ। ਉਦੋਂ ਬਾਅਦ ਹੁਣ ਸ਼ੋਅ 'ਤੇ ਜਾਣਾ ਅੱਜ, ਮਤਲਬ ਹੁਣ ਮੋਗੇ ਲੈ ਕੇ ਚੱਲੀਏ, ਕੀ ਲਿਆਉਣਾ ਮੋਗੇ।
ਹਮ
ਹੁਣ ਮੈਂ ਇਹਨੂੰ ਕਿਹਾ ਰਹਿਣ ਦੇ, ਪਤਾ ਨਹੀਂ ਕੀ ਪਲੈਨਿੰਗ ਕੀਤੀ, ਮੈਨੂੰ ਕਿਹਦੇ ਨੂੰ ਲੈ ਕੇ ਜਾਣਾ ਮੋਗੇ। ਅੱਜ ਕੋ ਕੀਤਾ ਹੋਊਗਾ ਇਹਨੇ ਮੇਰੇ ਹਿਸਾਬ ਨਾਲ, ਜਿਹੜਾ ਮੈਨੂੰ ਖਿੱਚ ਕੇ ਲੈ ਜਾਂਦੀ ਵੀ ਛੁੱਟੀ ਕਰ ਲਈ ਅੱਜ।
ਕੁਛ ਨੀ ਕੀਤਾ ਜਸ, ਵੈਸੇ ਹੀ ਘੁੰਮਣ ਜਾਣਾ, ਕੇਕ ਲੈ ਕੇ ਆਉਣਾ, ਮੇਰੇ ਪੁੱਤ ਦੀ ਵਿਸ਼ ਆ।
ਉਧਰ ਐਸ਼ ਦੀ ਹੈਗੀ ਆ ਪੇ ਪੇ ਐਸ਼ ਦੀ ਨਾ ਪੇਰੈਂਟਸ ਪੇਰੈਂਟਸ ਮੀਟਿੰਗ ਆ ਐਸ਼ ਦੀ ਉੱਧਰੋਂ ਤਾਂ, ਤੇ ਉਧਰ ਐਸ਼ ਦੇ ਸਕੂਲੇ ਵੀ ਜਾਣਾ ਹੋਊਗਾ ਹਨਾ।
ਹਾਂ।
ਠੀਕ ਆ, ਚੱਲ ਗਏ ਫਿਰ।
ਯੈਸ। ਚਲੋ।
ਹੂੰ ਚਲੋ ਫਿਰ ਦੋਸਤੋ, ਫਿਰ ਕਰਦੇ ਹਾਂ ਵਲੌਗ ਕੰਟੀਨਿਊ ਤੇ ਆਪਾਂ ਚੱਲੀਏ। ਸੋ ਕਿੰਨੇ ਹਾਂ, ਥੋੜ੍ਹੇ ਕੁ ਸੈਂਸ ਸੀਗਾ।
ਮਿਲਦੇ ਆਪਾਂ ਥੋੜੇ ਟਾਈਮ ਤੱਕ।
ਸੋ ਇਹ ਟੌਪਿਕ ਤੇ ਫਿਰ ਬਾਰ-ਬਾਰ ਆਪਾਂ ਗੱਲ ਨਹੀਂ ਕਰ ਸਕਦੇ, ਆਪਾਂ ਤੁਹਾਨੂੰ ਦੱਸਤਾ ਇੱਕ ਵਾਰੀ, ਠੀਕ ਆ। ਸੋ ਸਾਰੀਆਂ ਦੁਆਵਾਂ ਜ਼ਰੂਰ ਦਿਓ, ਠੀਕ ਆ। ਤੰਦਰੁਸਤੀ ਦੀ ਦੁਆ ਮੰਗਿਓ, ਓਕੇ। ਆਉਣ ਵਾਲੀ ਨੰਨੀ ਜਾਨ ਤੰਦ ਤੰਦਰੁਸਤ ਰਹੇ ਹਨਾ, ਵਧੀਆ ਆਪਦਾ ਵਧੀਆ ਫਿਊਚਰ ਲੈ ਕੇ ਆਪਦੇ ਆਪਦੇ ਨਾਲ ਆਵੇ ਹਨਾ, ਠੀਕ ਆ। ਜਦੋਂ ਐ ਸਾਡੀ ਲਾਈਫ ਦੇ ਵਿੱਚ ਆਈ ਸੀ, ਸੋ ਉਹਨੇ ਸਾਨੂੰ ਲੱਖਪਤੀ ਬਣਾਤਾ। ਸੋ ਹੁਣ ਨੰਨੀ ਜਾਨ ਜਿਹੜੀ ਆਊਗੀ, ਪਰਮਾਤਮਾ ਕਰੇ ਉਹਦੀ ਕਿਸਮਤ ਉਦੋਂ ਵੀ ਜ਼ਿਆਦਾ ਸੋਹਣੀ ਹੋਵੇ ਹਨਾ। ਓਕੇ, ਆ ਜਾਓ ਫਿਰ, ਇਹਨੇ ਭੱਜ ਜਾਣਾ ਫੇਰ ਨਹੀਂ ਤਾਂ। ਓਕੇ। ਹਾਂਜੀ ਦੋਸਤੋ, ਤੇ ਸਾਡਾ ਪਰਿਵਾਰ ਹੋਰ ਸਾਡੇ ਨਾਲ ਜੁੜਿਆ। ਸੋ ਤੁਸੀਂ ਬਾਈ ਹੁਣਾਂ ਨੂੰ ਮਿਲੋ ਪਹਿਲਾਂ ਤਾਂ ਸਾਰੇ ਜਾਣੇ। ਤੇ ਤੁਸੀਂ ਅਕਸਰ ਸਾਡੀਆਂ ਜਿਹੜੀਆਂ ਕਮੇਡੀ ਵੀਡੀਓ ਤੁਸੀਂ ਸਾਡੀਆਂ ਦੇਖੀਆਂ, ਉਹਨਾਂ ਵਿੱਚ ਬਾਈ ਹੁਣੀ ਸਾਡੇ ਡਾਇਰੈਕਟਰ ਸਾਹਿਬ ਬੈਠੇ ਨੇ ਸੈਂਟਰ ਦੇ ਵਿੱਚ, ਠੀਕ ਆ। ਉਹ ਬਾਈ ਨੇ ਡਬਲ ਰੋਲ ਕੀਤਾ ਹੋਇਆ ਸੀਗਾ, ਠੀਕ ਆ। ਤੇ ਬਾਅਦ ਚ ਡਾਕਟਰ ਵਾਲੀ ਵੀਡੀਓ ਜੀ ਦੇਖਿਆ। ਸੋ ਇਹ ਸਾਡੇ ਮੈਂਬਰ ਸਾਹਿਬ ਨੇ, ਤੁਸੀਂ ਸਰਪੰਚੀ ਵਾਲੀ ਵੀਡੀਓ ਨੂੰ ਵਧੀਆ ਪਸੰਦ ਕੀਤਾ ਸੀਗਾ ਤੁਸੀਂ ਹਨਾ, ਤੇ ਸਾਡੀ ਫੈਮਿਲੀ ਤੁਸੀਂ ਜਾਣਦੇ ਹੋ। ਸੋ ਇਹ ਵੀ ਸਾਡੇ ਪਰਿਵਾਰ ਦਾ ਹਿੱਸਾ ਨੇ। ਬਾਈ ਹੁਣੀ ਅੱਜ ਪਤਾ ਇਹਨਾਂ ਨੇ ਸਟੇਟਸ ਜਦੋਂ ਦੇਖਿਆ ਕਿ ਬਾਈ ਦਾ ਬਰਥਡੇ ਆ, ਸੋ ਵਿਚਾਰੇ ਆਪਦਾ ਅੱਜ ਬਿਜੀ ਸੀ, ਇਹਨਾਂ ਦਾ ਸ਼ੋਅ ਵਗੈਰਾ ਸੀਗਾ ਤੇ ਕੇਕ ਲੈ ਕੇ ਆਏ ਨੇ ਆਪਣੇ ਵਾਸਤੇ। ਬਾਈ thank you so much, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ ਹਨਾ। ਤੇ ਸ਼ੈਂਕੀ ਵਾਜਾਂ ਮਰੀ ਜਾਂਦਾ ਬਾਹਰ ਆਪਾਂ ਨੂੰ, ਠੀਕ ਆ। ਲਓ ਫਿਰ ਦੋਸਤੋ, ਅੱਜ ਅਟੈਂਡ ਕਰ ਲਿਓ, ਸੌਰੀ ਅੱਜ ਨਾ ਤੁਸੀਂ ਐਡਜਸਟ ਕਰ ਲਿਓ, ਅੱਜ ਕਾਲਾਂ ਵਗੈਰਾ ਕਾਫੀ ਜ਼ਿਆਦਾ ਆਉਂਦੀਆਂ, ਕਿਸੇ ਦਾ ਮੈਸੇਜ ਦਾ ਜਵਾਬ ਨਾ ਦਿੱਤਾ ਗਿਆ ਨਾ। ਸੋ ਉਹਦੇ ਲਈ ਆਪਾਂ ਪਹਿਲਾਂ ਤੋਂ ਸੌਰੀ ਫੀਲ ਕਰਦੇ ਹਾਂ, ਕਿਉਂਕਿ ਮੈਸੇਜ ਕਾਲਾਂ ਆਉਣੀਆਂ ਬਹੁਤ ਜ਼ਿਆਦਾ ਨੇ ਅੱਜ ਹਨਾ। ਤੁਸੀਂ ਸਾਡਾ ਪਿਆਰ ਬਹੁਤ ਕਰਦੇ ਸਾਰੇ ਲੋਕਾਂ ਨੇ, ਆਡੀਅੰਸ ਜੁੜੀ ਬਹੁਤ ਜ਼ਿਆਦਾ ਸਾਡੇ ਨਾਲ, ਠੀਕ ਆ। ਡਨ ਆ ਜੀ, ਫਿਰ ਕੱਟੀਏ। ਲਓ ਫਿਰ ਆ ਜਾ ਬਈ,
ਇੱਧਰ ਆਇਓ ਜੀ।
ਆ ਜਾਓ। ਅੱਜ
ਪਹਿਲਾਂ ਮੋਮਬੱਤੀਆਂ ਜਗਾਓ।
ਹੈਂ ਘਰ ਵਾਲੀ ਕਹਿੰਦੀ ਪਹਿਲਾਂ ਮੋਮਬੱਤੀਆਂ ਜਗਾਓ।
ਕੈਂਡਲ।
ਆ ਜਾ ਇੱਥੇ ਆ ਜਾਓ। ਹੂੰ
ਓਹੋ, ਮਾਚਿਸ ਮਾਚਿਸ।
ਇਹ ਮਾਸੀ ਨਾਲ ਜਲਦੀਆਂ।
ਨਹੀਂ, ਆਈ ਚੱਲਦੇ।
ਐਸ਼ ਨੂੰ ਬੜਾ ਚਾਅ ਵਾ, ਐਸ਼ ਕੇਕ ਤੋਂ ਬਿਨਾਂ ਐਸ਼ ਵਾਸਤੇ ਤਾਂ ਵੀ
ਐਸ਼ ਤਾਂ ਹੀ ਪਹਿਲਾਂ ਹੀ ਸੈਂਟਰ 'ਚ ਹੋ ਕੇ ਬੈਠ ਗਈ।
ਜੇ ਕੋਈ ਹੋਰ ਟੈਲੈਂਟ ਹੈ ਉਹਦੇ ਨਾਲ ਜਗਾ ਕੇ।
ਸਪੂਰਨ ਨਹੀਂ ਮੰਨਦੀ।
ਏਦਾਂ ਹੀ ਆ ਉਹ ਨਹੀਂ ਨਾ, ਮਤਲਬ ਸਾਡੇ ਜਿਹਦਾ ਮਰਜ਼ੀ ਬਰਥਡੇ ਹੋਵੇ, ਉਹ ਕਹੂ ਕੱਟਣਾ ਮੈਂ ਆ।
ਜੀ ਅੱਛਾ।
ਅੱਜ ਕੇਕ ਕੌਣ ਕੱਟੂ ਐਸ਼?
ਹੂੰ ਲੈ ਫਿਰ
ਐਸ਼ ਨਹੀਂ ਕਰ ਦੇਣਾ ਜੀ।
ਕੱਟ ਦੇਗਾ?
ਹੂੰ ਅੱਜ ਕੇਕ ਪਿਆ ਨਾ ਪੂਰੇ।
ਅੱਜ ਤਾਂ ਸੰਗੇ ਵੀ ਨਹੀਂ ਐਸ਼। ਹਾਂ।
ਲੈ ਵੀ ਸ਼ੈਂਕੀ ਕਾ ਮਗਰ ਰਹਿ ਗਿਆ ਵੀ ਇੱਕ ਫੈਮਿਲੀ ਮੈਂਬਰ। ਬਾਪੂ ਕਿੱਧਰ ਗਿਆ?
ਬਾਪੂ ਤਾਂ ਪਿਆ।
ਬਾਪੂ ਨਾਈਟ ਡਿਊਟੀ ਸੀ, ਬਾਪੂ ਸੁੱਤਾ ਪਿਆ।
ਇਹਨੂੰ ਸਾਈਡ ਕਰ ਲਓ ਥੋੜਾ ਜਿਹਾ।
ਨਾਈਟ ਡਿਊਟੀ ਸੀ। ਸ਼ੈਂਕਰੂ ਇਹਦਾ ਬਾਹਰ ਹੀ ਛੱਡ ਕੇ ਆਈ।
ਉਹ ਦੇਖਦਾ ਵੀ ਕੀ ਕਰੀ ਜਾਂਦੇ ਅੱਜ।
ਉਹਨੂੰ ਆਇਆ ਮੈਂ ਰਹਿ ਗਿਆ। ਇਹ ਨਾ ਕਿਵੇਂ ਆਇਆ ਅੰਦਰ?
ਬਰਥਡੇ ਬੁਆਏ ਆਪ ਹੀ ਕੈਂਡਲ ਜਗਾਈ ਜਾਂਦਾ।
ਆਏ ਆ ਨਾ, ਸਾਰੀ ਜ਼ਿੰਮੇਵਾਰੀ ਮੇਰੇ ਤੇ ਹੀ ਆ।
ਹੂੰ।
ਐਸ਼ ਪੁੱਤ ਆ ਜਾਓ।
ਆ ਜਾਓ ਐਸ਼ ਪੁੱਤ ਫਿਰ।
ਆ ਗਿਆ, ਆ ਗਿਆ।
ਚਲੋ।
ਚਲੋ ਜੀ।
ਲਓ ਬਈ, thank you ਤੁਹਾਡਾ ਯਾਰ, ਬਹੁਤ ਤੁਸੀਂ ਖੇਚਲ ਕੀਤੀ ਯਾਰ ਹਨਾ। ਹਾਂ, ਇਹ ਚਲੋ ਕੋਈ ਗੱਲ ਨਹੀਂ।
ਨਹੀਂ, ਇਹ ਤਾਂ ਪਿਆਰ ਆ ਭਰਾ ਤੇਰੇ ਨਾਲ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ। ਅਹ ਤੁਹਾਡੇ ਵਾਸਤੇ ਅਸੀਂ ਅ, ਅੱਗੇ ਅ- ਅਕਸਰ ਅਸੀਂ ਆਪਸ ਵਿੱਚ ਗੱਲਾਂ ਕਰਦੇ ਰਹਿੰਦੇ ਵੀ ਆਪਾਂ ਹੋਰ ਮੂਵੀਆਂ ਲੈ ਕੇ ਆਈਏ, ਪਰ ਨਾ ਕੰਮ ਇਦਾਂ ਹੋਇਆ ਪਿਆ ਕਿ ਬਿਜ਼ੀ ਹੋਇਆ ਪਿਆ ਕੰਮ ਵਾਲਾ, ਇੱਕ ਮਨਪ੍ਰੀਤ ਦਾ ਕੰਮ ਜ਼ਿਆਦਾ ਹੋਣ ਕਰਕੇ ਨਾ ਉਹਦੇ ਵਾਸਤੇ ਟਾਈਮ ਚਾਹੀਦਾ। ਸੋ ਸਾਰੇ ਬਿਜ਼ੀ ਨੇ, ਸੋ ਸਾਰਿਆਂ ਨੂੰ ਇਕੱਠੇ ਹੋਣਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਆਪਾਂ ਥੋੜਾ ਗਰਮੀਆਂ 'ਚ ਥੋੜੇ ਫ੍ਰੀ ਹੁੰਨੇ ਆ, ਉਦੋਂ ਕਰਿਆ ਕਰਾਂਗੇ ਸ਼ੁਰੂ।
ਹਾਂ, ਗਰਮੀਆਂ ਦੇ ਵਿੱਚ ਨਾ ਬਣਾਵਾਂਗੇ।
ਮਾਰਚ ਮਾਰਚ ਤੋਂ ਬਾਅਦ ਜਾ ਕੇ ਨਾ ਟਾਈਮ ਖੁੱਲ ਜੂਗਾ, ਨਾਲੇ
ਹੂੰ
ਥੋੜੇ ਦਿਨ ਖੁੱਲ ਜਾਣਗੇ।
ਥੋੜੇ ਦਿਨ ਵੱਡੇ ਆ।
ਟੌਪਿਕ ਕਾਫੀ ਹੁੰਦੇ ਆ ਵਧੀਆ, ਤੁਸੀਂ ਸਾਡੀਆਂ ਵੀਡੀਓ ਦੇਖ ਕੇ ਹੱਸਦੇ ਹੋ, ਸਾਨੂੰ ਵੀ ਵਧੀਆ ਲੱਗਦਾ ਨਾ ਕਿ ਸਾਡੀਆਂ ਵੀਡੀਓ ਸਾਡਾ ਖੂਨ ਵੱਧਦਾ। ਠੀਕ ਆ, ਸੋ ਕੋਸ਼ਿਸ਼ ਕਰਾਂਗੇ, ਬਟ ਲਾਈਫ ਬਿਜ਼ੀ ਹੋ ਗਈ ਜ਼ਿਆਦਾ ਯਾਰ ਹਨਾ। ਠੀਕ ਆ, ਲਓ ਫਿਰ ਆਓ, ਫਿਰ ਆਓ ਬਈ, ਤੁਸੀਂ ਆਓ, ਤੁਸੀਂ ਕੇਕ ਲੈ ਕੇ ਆਏ ਹੋ।
ਕੇਕ ਕੇਕ ਦਾ ਤੁਸੀਂ ਕੱਟੋ।
ਨਹੀਂ ਨਹੀਂ, ਕੋਈ ਨਹੀਂ।
ਚਲੋ, happy birthday to you, happy birthday
Happy birthday happy
Birthday to
to you, happy
Thank you.
happy birthday to you Jass Jass Salina,
birthday to you.
Birthday.
Jass Salina, Jass Sidhu ਲਗਾ।
ਹਾਂ ਹਾਂ।
ਜਦੋਂ ਐਂ ਕਰਦੇ, ਕਲੈਪਿੰਗ ਕਰਦੇ, ਛਿੰਕੀ ਉਧਰ ਨੂੰ ਜਾਂਦਾ ਵੀ ਇਹਨਾਂ ਨੂੰ ਕੀ ਹੋ ਗਿਆ ਬੇਟੇ ਬੇਟੇ ਨੂੰ। ਠੀਕ ਆ,
ਸ਼ੇਕ ਸ਼ੇਕ ਨਹੀਂ ਆਸਦਾ।
ਚਲੋ ਬਈ, ਕੈਂਡਲ ਬੁਝਾ ਦਵਾਂ।
ਹੈਂ?
ਹਾਂ, ਆ ਦੇਖ, ਮੂੰਹ ਤੇ ਸਮਾਈਲ ਆਈ ਹੋਈ ਆ। ਟੈਂਕੀ ਵੀ ਹੱਸਦਾ।
ਇੱਥੇ ਆਪਾਂ ਆਪਾਂ ਹੱਸਦਾ ਵਾ। ਠੀਕ ਆ, ਇੱਥੇ ਆਪਾਂ ਏਜ ਵਾਲਾ ਲਿਖਿਆ ਨਹੀਂ ਕਿਉਂਕਿ ਏਜ ਆਪਣੀ ਵਾਹਵਾ ਹੋ ਗਈ, ਆਪਾਂ ਉਹ ਸ਼ੇਅਰ ਨਹੀਂ ਕਰਨੀ ਤੁਹਾਡੇ।
ਸਹੀ ਹੈ।
ਹੈਂ, ਠੀਕ ਆ।
ਚਲੋ ਹੁਣ ਐਸ਼ ਤੁਸੀਂ ਖਵਾਓ ਪਹਿਲਾਂ ਡੈਡਾ ਨੂੰ, ਖਵਾ ਦੋ।
ਚਲ ਆ ਆ ਜਾ, ਆ ਜਾ, ਆ ਜਾ, ਆ ਜਾ, ਭੱਜਿਆ ਪੁੱਤ।
ਚਲੋ ਚਲੋ।
ਚਮਚਾ ਲਿਆ ਹੈਂ?
ਹੈਂ, ਦੇਖੋ, ਹਾਂ, ਚਲਾ ਲਾ ਹੱਥ।
ਚਮਚਾ ਲਿਆ ਚਮਚਾ ਇਹਨਾਂ ਡੋਲਾ।
ਚਲੋ ਚਲੋ ਚਲੋ।
ਹੂੰ Thank you uncle the.
ਹਮ, ਬਸ।
Hello, thank you.
Thank you ਕਰ ਦੋ ਅੰਕਲ ਜੀ ਨੂੰ।
ਅੰਕਲ ਨੇ ਸਪੈਸ਼ਲ ਕੇਕ ਲੈ ਕੇ ਆਇਆ ਤੇਰੇ ਵਾਸਤੇ। ਹੂੰ ਠੀਕ ਆ।
ਚਾਕਲੇਟ ਖਾ।
ਹੂੰ
ਇਹ ਚਾਕਲੇਟ ਖਾਣਾ।
ਹੈ
ਚਮਚਾ ਲੈ ਆਉਂਦੇ ਮੈਂ ਕਿਹਾ।
ਖਾ ਲਓ ਪੁੱਤ, ਖਾ ਲਓ। ਨਾ ਵੀ ਐਸ਼ ਨੂੰ ਚਾਕਲੇਟ ਖਾ ਲੈਣ ਦੋ।
ਦੇਸੀ ਤਰੀਕੇ ਨਾਲ ਚੱਲਦੇ ਆਪਾਂ।
ਹੂੰ thank you ਯਾਰ, thank you brother, thank you, thank you.
ਹੈਪੀ ਆ ਜਾਓ ਜੀ।
ਦੇਸੀ ਤਰੀਕੇ ਨਾਲ।
ਸਾਡਾ ਸਰਪੰਚ ਨਹੀਂ ਆਇਆ ਅੱਜ।
ਹਾਂ, ਸਰਪੰਚ ਬਾਈ ਉਹ ਐਕਚੁਅਲੀ ਨਾ ਪਲਾਨ ਬਾਅਦ ਚ ਬਣਿਆ
ਸਰਪੰਚ ਆ ਤੇਰੀ ਜੇ ਸਾਡੀ ਵੀਡੀਓ ਵੇਖਣਾ ਨਾ। ਅੱਛਾ।
ਉਹਨੇ ਨਾਰਾਜ਼ ਹੋਣਾ ਵੀ ਲੈ ਕੇ ਨਹੀਂ ਗਏ।
ਕਿਉਂਕਿ ਮੈਂ ਮਤਲਬ ਸਾਢੇ ਕੁ ਨੌ ਵਜੇ ਮੈਂ ਸ਼ਾਇਦ ਤੇਰੀ ਦੇਖੀ ਪੋਸਟ ਹੀ,
ਨਹੀਂ,
ਹੂੰ
ਉਸ ਤੋਂ ਬਾਅਦ ਮੈਂ ਤੈਨੂੰ ਫੋਨ ਕੀਤਾ, ਫਿਰ ਮੈਂ ਇਹਨਾਂ ਨੂੰ ਦੋਵਾਂ ਨੂੰ ਫੋਨ ਲਾਏ।
ਸਰਪੰਚ ਸਾਹਿਬ ਮੋਹਰ ਲੈਣ ਗਏ ਆ।
ਮੋਹਰ ਲੈਣ ਗਏ ਸਰਪੰਚ ਸਾਡਾ ਕਿ ਸਰਪੰਚ ਹੈ ਨਹੀਂ ਜਿਹੜਾ ਮੇਨ ਬੰਦਾ ਸੀਗਾ। ਹੂੰ ਸੌਂ ਤਾਂ ਨਹੀਂ ਚੱਕਣ ਉੱਡ ਗਿਆ ਸਰਪੰਚ ਕਿਤੇ। ਹੂੰ ਠੀਕ ਹੈ ਦੋਸਤੋ, thank you, thank you ਬਾਈ ਜੀ ਤੁਹਾਡਾ, thank you ਯਾਰ, thank you.
ਸਾਡੀ ਟੀਮ ਸਾਡੀ Team ਵੱਲੋਂ ਵੀ, ਸਾਰੀ ਟੀਮ ਤਾਂ ਸਾਰੀ ਇੱਕ ਹੀ ਹੈ। ਚਲੋ ਵਧਾਈਆਂ ਬਹੁਤ ਬਹੁਤ ਜਨਮ ਦਿਨ ਦੀਆਂ ਤੈਨੂੰ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਬਾਈ,
ਪਰਮਾਤਮਾ ਤੰਦਰੁਸਤੀ ਬਖਸ਼ੇ, ਤਰੱਕੀਆਂ ਬਖਸ਼ੇ।
ਚਲੋ
ਬਹੁਤ ਅੱਛਾ।
ਬਹੁਤ ਟੇਸਟੀ ਹੈ ਕਹਿੰਦੀ।
Thank you.
ਐਸ਼ ਕਹਿੰਦੀ ਬਹੁਤ Tasty ਹੈ।
ਚਲੋ ਐਸ਼ ਨੂੰ ਖਵਾ ਦੋ ਹੁਣ।
ਲਓ ਜੀ ਦੋਸਤੋ, ਹੁਣ ਆਪਾਂ ਚੱਲੇ ਆ ਮੋਗੇ ਨੂੰ ਤੇ ਇੱਥੇ ਆਪਾਂ ਕਰਨੇ ਆ ਕੋਰੀਅਰ ਵਗੈਰਾ। ਉਸ ਤੋਂ ਫਿਰ ਇਹਨੂੰ ਗਿਫਟ ਗੁਫਟ ਕਾਫੀ ਲੈ ਕੇ ਦੇਣੇ ਕਹਿੰਦੀ ਅੱਜ ਮੈਂ ਤੈਨੂੰ। ਦੇਖੋ ਜੀ, ਸਾਰੇ ਜਣੇ ਗਿਫਟ ਮੰਗਦੇ ਹੁੰਦੇ, ਇਹ ਮੈਨੂੰ ਲੈ ਕੇ ਦਿੰਦੀ। ਮੈਂ ਕਿਹਾ ਨਾ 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 ਨਾ, ਮੈਂ ਆਹ ਚੀਜ਼ ਲੈਣੀ, ਮੈਂ ਆਹ ਲੈ ਕੇ ਦੇਵਾਂ। ਮੈਂ ਕਿਹਾ ਨਾ ਨਾ, ਆਹ ਨਹੀਂ ਲੈਣੀ।
ਮੈਂ ਤਾਂ ਤੁਹਾਡੇ ਤੋਂ ਵਧੀਆ ਵਾਧੂ ਗਿਫਟ ਲੈਣੇ ਆ, ਮਹਿੰਗੇ ਮਹਿੰਗੇ ਲੈਣੇ ਆ।
ਇਹਦਾ
ਆਓ ਤੁਸੀਂ ਆਪ ਦਾ ਬਚਾਅ ਨਾ ਕਰੋ, ਇਹਨੂੰ ਫਿਕਰ ਲੱਗ ਜਾਣਾ।
ਮੈਨੂੰ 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 ਫਿਕਰ ਲੱਗਾ ਪਿਆ ਨਾ ਅੱਜ ਬਾਹਲੇ ਮੈਂ ਨੂੰ ਮੈਨੂੰ ਦੇਣੇ ਵੀ ਪੈਣਗੇ। ਤਾਂ ਮੈਂ ਕਹਿੰਦਾ, ਮੈਂ ਕਿਹਾ ਕਾਹੇ ਦੀ, ਮੇਰੇ ਕੋਲ ਸਾਰਾ ਕੁਝ ਹੈਗਾ, ਮੈਨੂੰ ਕਾਹੇ ਦੀ ਲੋੜ ਨਹੀਂ। ਅਰੇ ਕਿੱਥੇ ਮੰਨਦੀ ਆ, ਇਹਨੂੰ ਐ ਜੇ ਫੋਕੇ ਸਾਰ ਤਾਂ ਤੇ ਮੈਨੂੰ ਵੀ ਨਹੀਂ ਦੇਣਾ ਕੋ ਵੀ ਮੈਂ ਕਿਹੜਾ ਲਿਆ ਦਿੱਤਾ ਕੋ। ਹੂੰ ਪਰ
ਨਾ ਵੀ ਲਓਗੇ ਨਾ, ਮੈਂ ਤਾਂ ਤੁਹਾਡੇ ਤੋਂ ਲੈਣਾ ਹੀ ਲੈਣਾ ਗਿਫਟ, ਫਿਰ ਵੀ ਨਹੀਂ ਖਹਿੜਾ ਛੱਡਣਾ।
ਪਰ ਲਈਏ ਕੀ ਨਾ, ਪ੍ਰਮਾਤਮਾ ਨੇ ਇੰਨੀ ਕਿਰਪਾ ਕਰਤੀ ਕਿ ਸਾਰਾ ਕੁਝ ਹੀ ਹੈਗਾ, ਲਈਏ ਤਾਂ ਲਈਏ ਕੀ, ਕੁਝ ਵੀ ਨਹੀਂ ਲੈਣ ਵਾਲਾ ਹਨਾ। ਠੀਕ ਆ, ਚਲੋ ਕੋਈ ਨਹੀਂ, ਅੱਜ ਆਪਾਂ
ਦੇਖਦੇ ਹਾਂ, ਹਜੇ ਕੁਝ ਡਿਸਾਈਡ ਨਹੀਂ ਹੋ ਰਿਹਾ।
ਹਾਂ ਇਹ ਵੇਖੋ ਕੀ ਬਣਦਾ ਹਨਾ।
ਹਮ
ਚਲੋ ਪਹਿਲਾਂ ਆਪਾਂ ਕੋਰੀਅਰ ਕੱਢ ਦਈਏ ਬਾਈ, ਕਸਟਮਰਾਂ ਦੇ ਵਿਆਹ ਬੰਨਿਆ ਵਿਆ ਤੇ ਉਹਨਾਂ ਨੇ ਪਾਉਣੇ ਆ ਸੂਟ ਹਨਾ, ਉਹ ਜ਼ਰੂਰੀ ਆ ਸਾਡਾ। ਸੋ ਸਭ ਤੋਂ ਪਹਿਲਾਂ ਕੰਮ, ਬਰਥਡੇ ਤਾਂ ਅਗਲੇ ਸਾਲ ਵੀ ਆ ਜਾਊਗਾ, ਪਰ ਅਗਲੇ ਦਾ ਵਿਆਹ ਇੱਕ ਵਾਰੀ ਲੰਘ ਗਿਆ ਫੇਰ ਨਹੀਂ ਆਉਣਾ ਹਨਾ, ਸਹੀ ਨਾ?
ਯੈਸ ਯੈਸ
ਆ ਜਾਓ ਫਿਰ। ਹਾਂਜੀ ਦੋਸਤੋ, ਕੰਮ ਨਿਬੜਨ ਤੋਂ ਬਾਅਦ ਹੁਣ ਆਪਾਂ ਪਹੁੰਚ ਗਏ ਆ।
ਖਾਣ ਪੀਣ ਵਾਲੀ ਜਗ੍ਹਾ ਤੇ।
ਆਪਾਂ ਆਪਾਂ ਨੂੰ ਅਕਸਰ ਹੀ ਇੱਥੇ ਆਉਣੇ ਹੁੰਦੇ ਆ ਅਸੀਂ ਬੁਲਟਨ ਪੀਜ਼ਾ ਵਾਲਿਆਂ ਦੇ, ਸਾਨੂੰ ਇਹਨਾਂ ਦਾ ਪੀਜ਼ਾ ਬੜਾ ਘੈਂਟ ਲੱਗਦਾ। ਹੂੰ
ਹਮ ਸੋ ਅੱਜ ਐਸ਼ ਦੀ ਸਪੈਸ਼ਲ ਡਿਮਾਂਡ ਸੀਗੀ ਕਿ ਡੈਡੀ ਜੀ, ਮੈਂ ਉਹ ਖਾਣਾ ਵਾ ਪੀਜ਼ਾ, ਇੱਕ ਕੇਕ ਚਾਹੀਦਾ, ਇੱਕ ਪੀਜ਼ਾ। ਬਸ ਉਹਨੇ ਦੋ ਚੀਜ਼ਾਂ ਦੀ ਡਿਮਾਂਡ ਕੀਤੀ ਸੀ, ਤੀਜਾ ਕੋਕ ਕਹੂਗੀ, ਉਹ ਪਹਿਲਾਂ ਹੀ ਲੈ ਲਿਓ।
ਹੂੰ ਸਹੀ ਆ। ਬਾਕੀ ਆਪਣੀ ਟੀਮ ਵੀ ਆ ਗਈ ਹੋਣੀ, ਉਹ ਵੀ ਵੇਟ ਕਰੀ ਜਾਂਦੇ, ਸੋ ਉਹਨਾਂ ਨਾਲ ਸੈਲੀਬ੍ਰੇਟ ਕਰਨਾ ਜਾ ਕੇ।
ਚਲੋ ਹੁਣ ਘਰੇ ਵੀ ਜਾਣਾ ਵਾ ਤੇ ਜਿਹੜਾ ਗਿਫਟ ਸੀਗਾ, ਅੱਜ ਤਾਂ ਆਪਾਂ ਗਿਫਟ ਲੈਣਾ,
ਸੋ ਮੈਸੇਜ ਬਹੁਤ ਆਈ ਜਾਂਦੇ ਅੱਜ, ਮੈਸੇਜ ਬਹੁਤ ਆਈ ਜਾਂਦੇ। ਗਿਫਟ ਨਹੀਂ ਆ, ਫਿਰ ਬਿੱਲ ਟਾਈਮ ਲਾਓ, ਮੈਂ ਪ੍ਰੋਗਰਾਮ ਤੇ ਜਾਣਾ ਅੱਜ, ਮੇਰਾ ਸ਼ੋਅ ਆ ਜੀ, ਉਧਰ ਜਾਣਾ।
ਕੱਲ ਨੂੰ ਮੈਂ ਮੁੱਕਰ ਜਾਣਾ, ਕੱਲ ਨੂੰ ਮੈਂ ਕਹਿ ਦੇਣਾ ਮੇਰੇ ਕੋਲ ਹੈ ਨਹੀਂ ਹੁਣ।
ਆਓ ਇੰਨੀ ਇੰਨੀ ਦੁਨੀਆ ਗਵਾਹ, ਮੁੱਕਰ ਕੇ ਜਾਈਂ ਕਿੱਥੇ ਹੈਂ, ਰਹਿਣਾ ਤਾਂ ਇੱਥੇ ਹੀ ਆ। ਬਹੁਤ ਦਿਨਾਂ ਬਾਅਦ ਵਲੌਗ ਆਇਆ ਤੁਹਾਡੇ ਲਈ ਤੇ ਬਸ ਹੁਣ ਕੱਢਿਆ ਕਰਾਂਗੇ ਟਾਈਮ ਯਾਰ। ਬਾਕੀ ਥੋੜ੍ਹਾ ਜਿਹਾ ਪ੍ਰੋਗਰਾਮ ਜਿਵੇਂ ਬੜਾ ਬਿਜ਼ੀ ਆ, ਲਗਾਤਾਰ ਹੀ ਪ੍ਰੋਗਰਾਮ ਚੱਲਦੇ ਨੇ। ਸੋ ਰਾਤ ਨੂੰ ਆਈਦਾ, ਦੋ ਵੱਜ ਜਾਂਦੇ ਨੇ, ਨੀਂਦ ਵੀ ਪੂਰੀ ਨਹੀਂ ਹੁੰਦੀ, ਅਗਲੇ ਦਿਨ ਫੇਰ ਪ੍ਰੋਗਰਾਮ ਹੁੰਦਾ ਨਾ। ਤੇ ਇਹ ਵੀ ਥੋੜ੍ਹਾ ਬਿਜ਼ੀ ਆ, ਮੈਚਿੰਗ ਕਰਕੇ ਆਈ ਅੱਜ।
ਮੈਂ ਸੂਟਾਂ ਦੇ ਕੰਮ 'ਚ ਵੀ, ਤੁਸੀਂ ਮੇਰੇ ਨਾਲ ਮੈਚਿੰਗ ਕੀਤੀ, ਮੈਂ ਤੁਹਾਡੇ ਨਾਲ ਪਹਿਲਾਂ ਪਾਏ ਹੋਏ ਆ ਕੱਪੜੇ।
ਤੂੰ ਕੀਤੀ ਮੈਚਿੰਗ? ਲੈ ਉਹਨਾਂ ਪਾਏਗਾ, ਮੈਂ ਪਹਿਲਾਂ ਪਾਇਆ। ਠੀਕ ਆ, ਚਲੋ ਆਪਣਾ ਪੀਜ਼ਾ ਆਉਂਦਾ, ਫਿਰ ਆਪਾਂ ਸਾਰੇ ਜਾਣੇ ਪੀਜ਼ਾ ਘਰੇ ਵੀ ਲੈ ਕੇ ਜਾਣਾ ਪੈਕ ਕਰਵਾ ਕੇ। ਤੇ ਪਰ ਆਪਾਂ ਨਾ ਚੂਹੇ ਭੱਜੀ ਜਾਂਦੇ ਅੱਜ ਅਸੀਂ। ਹੂੰ ਆਪਾਂ ਪੀਜ਼ਾ ਇੱਥੇ ਆਪਣਾ ਨਿਬੇੜ ਜਾਣਾ, ਐਸ਼ ਵਾਸਤੇ ਦੋ ਪੀਜ਼ੇ ਲੈ ਜਾਣੇ ਘਰੇ, ਜਿਹੜੇ ਦੋ ਫਲੇਵਰ ਦੇ ਅਲੱਗ-ਅਲੱਗ, ਜਿਹਨੂੰ ਚੰਗਾ ਲੱਗਾ ਉਹ ਖਾ ਲਊਗੀ ਹਨਾ।
ਹਮ
ਠੀਕ ਆ। ਹੂੰ ਇੱਧਰ ਇਹ ਕੁਛ ਚੇਂਜ ਚੇਂਜ ਨਹੀਂ ਲੱਗਦੀ, ਦੇਖੀ ਮਾੜਾ ਬਦਲੀ ਬਦਲੀ ਲੱਗਦੀ ਹੈ ਨਾ।
ਓਕੇ ਜੀ। ਨਹੀਂ,
ਹਾਂ, ਇਹ ਤਾਂ Gud News ਆਉਣ ਵਾਲੀ ਹੈ, ਫਿਰ ਚਾਅ ਚੜਿਆ ਹੋਇਆ ਕੁੜੀ ਨੂੰ। ਉਹਦੀ ਭਾਈ ਤੁਰਦੀ ਗਏ ਤੂੰ।
ਹੁਣ ਇਹ ਫਸੀ ਬੈਠੀ, ਇੱਧਰਲੇ ਪਾਸੇ ਨਿਕਲ ਨਹੀਂ ਸਕਦੀ, ਨਹੀਂ ਤਾਂ ਇੱਧਰ ਕੰਧ ਭੰਨ ਕੇ ਲੰਘ ਜਾਣਾ। ਹੂੰ ਹੂੰ ਮੈਨੂੰ ਦੱਸਣ ਨਹੀਂ ਦਿੱਤਾ ਇਹਨੇ ਹੁਣ ਤਾਂ ਹੀ ਵੇਖ ਲਾ। ਅੱਜ ਫਿਰ ਆਪਾਂ ਬਰਥਡੇ ਦੀ ਖੁਸ਼ੀ 'ਚ ਦੱਸ ਹੀ ਦਿੱਤਾ। ਹੂੰ ਸਹੀ ਆ। ਹੂੰ ਹਾਂ, ਟੌਪਿਕ ਚੇ ਟੌਪਿਕ ਚੇਂਜ।
ਚਲੋ ਠੀਕ ਹੈ, ਹੁਣ ਅਸੀਂ ਕੁਝ ਖਾ ਪੀ ਲਈਏ, ਫਿਰ ਆਪਾਂ ਏਦਾਂ ਹੀ ਆ, ਚੇਂਜ ਕਰਨਾ ਹੀ ਪੈਂਦਾ।
ਠੀਕ ਆ ਫਿਰ, ਹੈਂ, ਜੁੜਦੇ ਆ ਆਪਾਂ ਹਨਾ, ਆਪਣੇ ਪੀਜ਼ਾ ਆ ਜਾਣ ਤੋਂ ਫਿਰ ਜੁੜਦੇ ਆ।
ਸਾਡੀ YouTube family, ਲਓ ਜੀ ਤੁਹਾਡੇ ਵਾਸਤੇ ਪੀਜ਼ਾ ਆ ਗਿਆ। ਸੋ ਸਾਰੇ ਜਣੇ ਕਮੈਂਟ ਜ਼ਰੂਰ ਕਰਿਓ ਕਿ ਕਿੰਨਾ ਕਿੰਨਾ ਨੂੰ ਪੀਜ਼ਾ ਪਸੰਦ ਆ ਨਾ। ਆਪਾਂ ਨੂੰ ਇਹ ਵਾਲਾ ਪੀਜ਼ਾ ਬਹੁਤ ਘੈਂਟ ਲੱਗਦਾ, ਬੋਲਟਨ ਦਾ ਫਾਰਮ ਫਰੈਸ਼ ਪੀਜ਼ਾ। ਕਿਤੇ ਬੋਲਟਨ ਦੇ ਗਏ ਤਾਂ ਤੁਸੀਂ ਫਾਰਮ ਫਰੈਸ਼ ਪੀਜ਼ਾ ਜ਼ਰੂਰ ਟਰਾਈ ਕਰਿਓ, ਬਹੁਤ ਘੈਂਟ ਆ ਸੱਚੀ।
ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਹਾਂ ਘਰੇ ਤੇ ਹੁਣ ਲੱਗੇ ਹਾਂ ਆਪਾਂ ਹੁਣ ਰੈਡੀ ਪ੍ਰੋਗਰਾਮ ਤੇ ਜਾਣ ਵਾਸਤੇ, ਤੇ ਟਾਈਮ ਹੋ ਗਿਆ ਆਪਣਾ ਪੌਣੇ ਪੰਜ ਦਾ ਹਨਾ। ਠੀਕ ਆ, ਜਿੱਦੇ ਬਰਥਡੇ ਵਾਲੇ ਦਿਨ ਮੈਨੂੰ ਖਿੱਚੀ ਫਿਰਦੀ ਰਹੀ ਅੱਜ। ਲਓ ਜੀ, ਮੈਂ ਆਪਦੀ ਟੀਮ ਨਾਲ ਆਉਣਾ, ਆ ਜਾਓ ਵੀ ਮੁੰਡਿਓ। ਸੋ ਵੇਟ ਕਰੀ ਜਾਂਦੇ ਬਾਈ ਹੁਣੀ ਵੀ। ਆ ਇਹ ਸਾਡੇ ਜਿਹੜੇ ਹੈਗੇ ਆ ਟੀਮ ਦੇ ਵਿੱਚ, ਇਹ ਲਾਡਲੇ ਜਿਹੜੇ ਕਹਿ ਗਏ ਸਾਡੇ ਸਾਰਿਆਂ ਤੋਂ ਟੀਮ ਦੇ ਵਿੱਚ ਲਾਡਲੇ ਆ। ਆਹ ਹੋ ਗਿਆ ਆ ਸਭ ਤੋਂ, ਹਾਂ ਇਹ ਉਹ ਨਹੀਂ, ਉਹ ਵੱਡਾ ਵਾ, ਇਹ ਛੋਟੇ ਆ।
ਜਿਹੜਾ ਤੁਹਾਡਾ ਸਭ ਤੋਂ ਪਿਆਰਾ ਲਾਡਲਾ ਸੀ ਲਵ, ਉਹ ਤਾਂ ਆਇਆ ਨਹੀਂ ਬਈ, ਉਹ ਟਾਈਮ ਤੇ ਮੁੱਕਰ ਗਿਆ।
ਆ ਸਾਰਿਆਂ ਦਾ ਛੋਟਾ, ਉਦੋਂ ਵੱਡਾ, ਉਦੋਂ ਵੱਡਾ ਲਵ ਆ, ਉਦੋਂ ਵੱਡਾ ਮੈਂ ਆ, ਉਦੋਂ ਵੱਡਾ ਸਾਡਾ ਢੋਲੀ ਆ। ਠੀਕ ਆ। ਸੋ ਬਾਈ ਹੁਣ ਯਾਰ ਇਹ ਇਹ ਵੀ ਸਾਡੇ ਪਰਿਵਾਰ ਦਾ ਹਿੱਸਾ ਨੇ, ਤੇ ਇਹ ਹੁਣ ਕੇਕ ਲੈ ਕੇ ਆਏ ਆ, ਫੇਰ ਇੱਕ ਹੋਰ ਕੇਕ ਆ ਗਿਆ ਘਰੇ, ਕਹਿੰਦੇ ਬਾਈ ਕੇਕ ਕੱਟਣਾ। ਚਲੋ ਆਓ ਆਪਾਂ ਕੇਕ ਕੱਟਦੇ ਆ, ਠੀਕ ਆ, ਤੇ ਉਸ ਤੋਂ ਬਾਅਦ ਫਿਰ ਨਿਕਲਦੇ ਆ ਨਾ। Thank you ਬਾਈ ਤੁਹਾਡਾ, ਤੁਸੀਂ ਕੇਕ ਲੈ ਕੇ ਆਂਦਾ ਸਾਡੇ ਵਾਸਤੇ ਹਨਾ। ਹਾਂ ਧੰਨਵਾਦ। ਬੇਬੇ ਬੇਬੇ ਗਈ ਹੋਈ ਉਧਰ ਧਾਰ ਚੋਣ, ਤੇ ਬਾਪੂ ਅੱਜ ਮੱਥੇ ਨਹੀਂ ਲੱਗਾ, ਪਤਾ ਨਹੀਂ ਕਿੱਧਰ ਗਿਆ ਹੋਇਆ ਹੈ। ਮੁੰਡਾ ਜੰਮਦਾ ਤੇ ਬਾਪੂ ਨਿਕਲ ਗਿਆ ਆਪ। ਬਾਪੂ ਪਤਾ ਨਹੀਂ ਕਿੱਧਰ ਗਿਆ। ਬਾਪੂ ਪਹਿਲਾਂ ਸਵੇਰੇ ਵੀ ਨੀ ਲੱਭਿਆ। ਆ ਜਾਓ ਵੀ। ਐਸ਼ ਐਸ਼ ਵਾਸਤੇ ਪੀਜ਼ਾ ਉਹ ਪੈਕ ਕਰਕੇ ਲੈ ਆਂਦਾ, ਤੇ ਐਸ਼ ਨੂੰ ਸੀਗਾ ਮੈਂ ਪੀਜ਼ਾ ਖਾਣਾ। ਹੂੰ ਲਓ ਬਈ ਮਿੱਤਰੋ, ਨਵੇੜ ਕੇ ਫਿਰ ਆਉਣਾ ਆਪਾਂ ਰਵਾਨਾ। ਅੱਜ ਰਾਤ ਨੂੰ ਫਿਰ ਵੱਡੀ ਪਾਰਟੀ ਹੈ ਜੱਸ ਸਿੱਧੂ ਦੀ, ਹੈਂ ਸਹੀ ਹੈ ਨਾ? ਹਾਂ, ਅੱਜ ਜਿੰਨੇ ਸਾਰੇ ਵਾ- ਆਪਣੇ ਵਾਸਤੇ ਲਿਆਉਂਦੇ ਨੇ ਕੇਕ, ਇਹਨਾਂ ਨੂੰ ਪਾਰਟੀ ਆਪਾਂ ਇੱਕ ਥਾਂ ਹੀ ਕਰ ਦੇਣੀ ਅੱਜ, ਠੀਕ ਆ। ਰੈਡੀ ਹੋ? ਐਸ਼ ਵੀ ਆ ਗਈ ਆ। ਐਸ਼ ਆ ਜਾ ਭੱਜ ਕੇ। ਹੂੰ ਐਸ਼ ਆ ਜਾ।
ਐਸ਼ ਹੈਰਾਨ ਆ, ਕਹਿੰਦੀ ਬਾਰ-ਬਾਰ ਅੱਜ ਕੇਕ ਹੀ ਕੱਟੀ ਜਾਂਦੀ।
ਇਹ ਅੱਜ ਕਹਿੰਦੀ ਕੇਕ ਹੀ ਕੱਟੀ ਜਾਂਦੇ ਆ। ਅੱਜ ਤਾਂ ਮੋਗੇ ਕੇਕ ਲੈਂਦੇ ਸੀਗੇ, ਉਹ ਵੀ ਮੈਂ ਕਿਹਾ ਨਹੀਂ ਨਹੀਂ ਇੰਨੇ ਨਹੀਂ ਕੱਟਣੇ ਕੇਕ, ਪਹਿਲਾਂ ਅੱਗੇ ਘਰੇ ਕੱਟ ਕੇ ਆਏ ਆ। ਠੀਕ ਆ, ਇਹ ਪਿਆਰ ਆਈ ਸਾਰਿਆਂ ਦਾ। ਸੋ ਸਾਰੇ ਜਿੰਨੇ ਮੈਸੇਜ ਕਰਦੇ ਹੋ ਬਈ ਧੰਨਵਾਦ ਤੁਹਾਡਾ। ਤੁਹਾਡੇ ਬਹੁਤ ਨੋਟੀਫਿਕੇਸ਼ਨ ਆ ਰਹੇ ਆ, ਬਟ ਮੈਂ ਸੀਨ ਨਹੀਂ ਕੀਤੇ ਕਿ ਮੈਸੇਜ ਆਏ, ਕਿਉਂਕਿ ਫ੍ਰੀ ਹੋ ਕੇ ਫਿਰ ਕਿਸੇ ਦਾ ਜਵਾਬ ਨਾ ਦਿੱਤਾ ਗਿਆ, ਅਗਲਾ ਮਾਈਂਡ ਕਰਦਾ ਕਿ ਵੀ ਸਾਡੇ ਮੈਸੇਜ ਦਾ ਜਵਾਬ ਨਹੀਂ ਦਿੱਤਾ ਹਨਾ।
ਫੜ ਲਿਆ, ਫੜ ਲਿਆ।
ਠੀਕ ਆ, ਆਓ ਫਿਰ ਕੱਟਦੇ ਆ ਕੇਕ ਆਪਾਂ। ਐਸ਼ ਰੈਡੀ ਆ? ਰੈਡੀ ਆ?
ਰੈਡੀ ਆ?
ਹਾਂਜੀ ਦੋਸਤੋ, ਇੱਕ ਕੇਕ ਆਪਣਾ ਹੋਰ ਆ ਗਿਆ।
ਓ ਵਾਓ,
ਲਓ ਜੀ, ਆਓ।
ਸੋਹਣਾ ਐਸ਼।
ਹੂੰ ਲੈ ਫਿਰ ਐ ਸੋਚਦੀ ਹੈ ਵੀ ਡੈਡੀ ਦੇ ਕੇਕ ਇੰਨੇ ਕੱਟੇ ਜਾਂਦੇ, ਮੇਰਾ ਤਾਂ ਕੇਕ ਇੱਕ ਹੀ ਕੱਟਿਆ ਜਾਂਦਾ ਹੈਂ। ਸੋ ਪੁੱਤ ਤੇ ਡੈਡੀ ਦਾ ਸਰਕਲ ਵੱਡਾ ਥੋੜਾ ਜਿਹਾ, ਤਾਂ ਕਰਕੇ ਕੇਕ ਜ਼ਿਆਦੇ ਆਉਂਦੇ ਆ। ਹੂੰ। ਲਓ ਵੀ ਧੰਨਵਾਦ ਤੁਹਾਡਾ ਮੁੰਡਿਓ, thank you, ਤੁਸੀਂ ਕੇਕ ਲੈ ਕੇ ਆਏ। ਜਸਵੀਰ।
ਜਸਵੀਰਾ।
ਜਸਵੀਰਾ, ਲੈ ਫਿਰ ਆਓ ਫਿਰ।
ਮੈਂ ਨਾਲੇ ਚਾਕਲੇਟ ਖਾਣੀ ਆ।
ਤੁਸੀਂ ਆਪਾਂ ਵੀ ਤੁਸੀਂ ਕਰਵਾਓ ਕੋਈ ਨਹੀਂ ਨਹੀਂ ਨਹੀਂ, ਕੋਈ ਨਹੀਂ।
ਇੰਨਾ ਦੂਰ ਕਾਹਤੋਂ ਬੈਠਾ, ਨੇੜੇ ਆ ਜਾਣਾ। ਹੂੰ ਲਓ ਵੀ।
Happy birthday to you, happy birthday to you,
Day to you, happy birthday to you, happy
ਹੂੰ
happy birthday dear
birthday dear bro Jas, happy birthday to you.
day to you.
ਲੈ ਮੇਰਾ ਪੁੱਤ ਖਾਊਗਾ ਪਹਿਲਾਂ।
Doggy.
ਹਾਂ ਹੂੰ। ਲੈ ਵੀ ਪਹਿਲਾਂ ਤੂੰ ਹੀ ਖਾ।
ਹਮ, ਭਾਬੀ ਪਹਿਲਾਂ ਉੱਧਰ।
ਲੈ ਮੈਂ ਵੀ ਕਿਹਾ ਅੱਜ ਪਹਿਲਾਂ ਹੀ ਆ ਗਿਆ ਮੁੰਡਾ, ਮੈਂ ਕਿਹਾ ਤੈਨੇ ਫੋਨ ਕਰੀ ਨਾ, ਛੇਤੀ ਆਇਆ ਬਾਈ ਘਰੇ ਕਹਿੰਦਾ।
ਮੁਬਾਰਕਾਂ ਤੁਹਾਨੂੰ ਬਹੁਤ। ਇੱਕ ਮੈਂ ਤੁਹਾਡੇ ਵਾਸਤੇ ਕੁਝ ਲੈ ਕੇ ਵੀ ਆਇਆ ਸੀ, ਵੀਡੀਓ ਚੱਲਦੀ ਰੱਖੀ।
ਲੈ ਇੰਨਾ ਕਾਹਤੋਂ ਖੇਚਲ ਕੀਤੀ, ਕੀ ਲੈ ਆਂਦਾ ਹੁਣ ਆਹ ਥੋੜਾ ਸੀਗਾ।
ਉਹ ਪਤਾ ਨਹੀਂ ਪਸੰਦ ਆਊਗਾ ਕਿ ਨਾ।
ਅੱਛਾ।
ਓ ਮਾਈ ਗॉड, ਇੰਨਾ ਕੀ ਸੀਗਾ ਵੀਰੇ ਤੁਸੀਂ?
ਆ ਗਿਆ। ਨਹੀਂ ਨਹੀਂ
thank you ਯਾਰ, ਆਹ ਤਾਂ ਬਾਹਲਾ ਕਰਤਾ ਯਾਰ ਤੂੰ ਹੈ।
ਨਹੀਂ ਯਾਰ, ਨਹੀਂ ਨਹੀਂ, ਕੋਈ ਨਹੀਂ ਵੀਰੇ।
ਲਓ ਵੀ।
ਪਤਾ ਨਹੀਂ, ਮੈਂ ਸੋਚੀ ਜਾਂਦਾ ਸੀ, ਮੈਂ ਕਿਹਾ ਭਾਈ ਵਾਸਤੇ ਲੈ ਕੇ ਕੀ ਜਾਵਾਂ ਤੇ।
ਲਓ ਜੀ, ਗਿਫਟ ਆ ਗਿਆ ਆਪਣਾ ਨਾ।
ਗਿਫਟ ਆ ਗਿਆ ਪਾਪਾ ਦਾ ਐਸ਼।
ਘਰ ਆਏ ਨਾ ਤਾਂ ਚੰਗਾ ਰਹਿ ਗਿਆ ਮੇਰੀ ਇਹਨੂੰ। ਉਹ ਮੈਨੂੰ ਪੁੱਛ ਕੇ ਹੀ ਗਈ ਤੂੰ ਕੀ ਲੈਣਾ ਕੀ ਅੱਜ ਨਾ। ਹੂੰ। ਸੋ ਅੱਜ ਆਪਾਂ ਨੂੰ ਆਈਫੋਨ ਸੋਲਾਂ Pro Max ਦੀ ਆਫਰ ਆ ਗਈ ਸੀ ਇੱਥੋਂ ਤੱਕ ਮਰਮ
ਮੰਮਾ, ਇਹ ਬੋਲਦਾ ਕਾਹਤੋਂ ਨਹੀਂ?
ਹਾਂਜੀ, ਮੈਂ ਦੇਖੀ ਸੀ ਵੀਡੀਓ ਤੁਹਾਡੀ।
ਹੂੰ।
ਇਹ ਪੁੱਛਣ ਵਾਲਾ ਨਹੀਂ।
ਹੂੰ, ਖੁੱਲ ਗਏ।
ਹਾਂਜੀ ਹਾਂਜੀ।
ਹੂੰ।
ਇਹ ਪੁੱਛਣ ਵਾਲਾ ਨਹੀਂ।
ਲੈ ਵੀ।
ਨਹੀਂ, ਸੋਹਣਾ ਲੱਗਦਾ ਨਾ।
ਹਾਂ।
ਵਾਹ ਜੀ ਵਾਹ।
ਮੰਮਾ, ਇਹਨੂੰ ਹੱਥ ਤੇ ਨਹੀਂ ਫੜ ਕੇ ਕਰੇ ਸੀ।
ਐਸ਼ ਲੈ ਵੀ।
ਤੇ ਤੇਰਾ ਹੱਥ ਤੇ ਹੀ ਫੜ।
ਜੌਨ ਡੀਅਰ ਕੀ ਹੋ ਸਕਦਾ? ਹੂੰ
ਮੈਨੂੰ ਕੀ ਪਤਾ।
ਮੈਨੂੰ ਕੀ ਪਤਾ ਐਸ਼ ਕਹਿੰਦੇ।
ਇੱਧਰ ਇੱਧਰ ਹਾਂਜੀ।
ਵਾਰੇ ਵਾਰੇ ਦੱਬਾ ਹੀ।
ਵਾਹ, ਮੈਂ ਵੀ ਕਿਹਾ ਮਹਿਕਾਂ ਆਉਂਦੀਆਂ ਕਿ ਚੀਜ਼ ਦੀਆਂ।
ਮੈਂ ਮੈਂ ਤਾਂ ਨਹੀਂ
Wow, thank you brother. ਆਹ ਚੀਜ਼ ਮੇਰੇ ਕੋਲ ਵਾਕਈ ਹੈ ਨਹੀਂ ਸੀਗੀ। ਹੂੰ
ਇਹ ਤਾਂ ਵੀ ਵੀ ਫੋਨ।
ਆਹ ਬੜਾ ਨਜ਼ਾਰਾ ਹੀ ਲਿਆਦਾ ਯਾਰ ਹੈ। ਐ ਚ ਕਹਿੰਦੀ ਮੇਰੇ ਐ ਤੇਰਾ ਤਾਂ ਨੱਕ ਹੀ ਨਿੱਕਾ ਜਿਹਾ, ਤੈਨੂੰ ਤਾਂ ਮੈਂ ਆਉਂਦੀ ਨਹੀਂ। ਮੈਂ ਕਿਉਂ ਆਉਂਦੀ ਆ ਹੈ ਆਉਂਦੀ ਆ।
ਆਉਂਦੀ ਆ।
ਮੈਂ ਬਈ ਧੰਨਵਾਦ, thank you. ਹੂੰ ਜਦੋਂ ਅਸੀਂ ਪ੍ਰੋਗਰਾਮ ਤੇ ਹੁੰਦੇ ਨੇ, ਸਾਡੇ ਸਾਰਿਆਂ ਚ ਮਾਈਕਾਂ ਹੀ ਝੋਂਦੀਆਂ ਹੁੰਦੀਆਂ।
ਇੱਥੇ ਧੂੰਆਂ ਵੀ ਆ। ਜਿਵੇਂ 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 ਤੱਤੇ ਪਾਣੀ ਨਾ ਪਾਪਾ, ਜਦੋਂ ਤੱਤੇ ਪਾਣੀ ਨਾਲ ਨਹਾਉਣਾ ਉਦੋਂ ਹੀ ਆ ਉਦੋਂ ਹੀ ਧੂੰਆਂ ਨਿਕਲਦਾ।
ਮੈਂ ਕਿਹਾ ਦੀਪੂ ਸਾਨੂੰ ਵੀ ਦੱਸ ਦੇ ਕੀ ਕੀ ਲੈ ਕੇ ਲਾਉਣਾ ਹੁੰਦਾ।
ਇਹ ਵੀ ਉਵੇਂ ਹੀ ਧੂੰਆਂ ਨਿਕਲਦਾ।
ਠੀਕ ਹੈ ਜੀ, ਚਲੋ ਬਾਈ ਧੰਨਵਾਦ ਤੁਹਾਡਾ ਬਹੁਤ ਬਹੁਤ। ਚਲੋ ਆਓ ਫਿਰ, ਸਾਡਾ ਇੱਕ ਸਾਡਾ ਇੱਕ ਬੰਦਾ ਉਹ ਵੀ ਮੁੰਡਾ ਹੋਰ ਸੀਗਾ ਨਾਲ ਯਾਰ, ਉਹ ਸਾਡਾ ਰਹਿ ਹੀ ਗਿਆ ਕੈਮਰਾਮੈਨ। ਹੂੰ ਹਾਂ, ਇਹਨੂੰ ਆ ਜਾ ਬਈ, ਤੈਨੂੰ ਹੀ ਕੇਕ ਖਵਾਈਏ ਯਾਰ। ਹੂੰ ਇਹ ਸਾਡਾ ਸਿੰਘ, ਇਹ ਸਾਡਾ ਸਿੰਘ ਸਾਹਿਬ ਆ।
ਮੈਂ ਮਿਲ
ਲੈ ਬਈ
ਮੈਂ ਫੋਨ
ਲੈ ਆਹੋ, ਇਹ ਮੈਨੂੰ ਤਾਂ ਤੁਸੀਂ ਖਵਾਇਆ ਨਹੀਂ।
ਯਾਰ ਉਹ ਗਾਣਾ ਸਹੀ ਨਾਲ ਵੀ ਫਲੋ ਫਲੋ ਹੋ ਗਿਆ।
Happy birthday ਬਈ। ਹੂੰ thank you.
ਫਲੋ ਫਲੋ ਚ ਨਹੀਂ, ਇੰਨਾ ਕੁਝ ਕਰਤਾ, ਬਸ ਬਹੁਤ ਆ।
ਲੈ ਬਈ, ਤੇ ਬਸ ਸੁੱਚਾ ਪਹਿਲਾਂ ਕਰ ਲਿਆ ਸੀ। ਹੂੰ ਸਾਡੇ ਦੋ ਬੰਦੇ ਘੱਟ ਆਏ, ਉਹ ਰਾਹ 'ਚ ਹੀ, ਉਹ ਰਾਤ ਨੂੰ ਪ੍ਰੋਗਰਾਮ ਤੇ ਮਿਲਣਗੇ।
ਹਮ ਹਮ।
ਹੂੰ ਵੀਡੀਓ ਬਣੀ, ਕੈਮਰਾ
ਨਹੀਂ ਨਹੀਂ, ਬਣੀ ਨਹੀਂ
ਹੱਥ ਦਾ ਕੈਮਰੇ ਤੇ ਰੱਖਿਆ ਹੋਇਆ ਮੈਨੂੰ ਲੱਗਦਾ।
ਨਹੀਂ ਨਹੀਂ ਨਹੀਂ, ਉਹ ਵੈਸੇ ਹੀ ਹੋ ਗਿਆ।
ਠੀਕ ਹੈ, ਠੀਕ ਹੈ। ਲਓ ਵੀ ਦੋਸਤੋ, ਧੰਨਵਾਦ। ਠੀਕ ਆ, ਜਿਨ੍ਹਾਂ ਨੇ ਸਾਨੂੰ ਦੁਆਵਾਂ ਦਿੱਤੀਆਂ, ਸਾਰੇ ਤੁਸੀਂ ਪਿਆਰ ਕਰਦੇ ਹੋ, ਤੁਹਾਡੇ ਲਈ ਵਲੌਗ ਆਉਂਦੇ ਨਹੀਂ ਸੀ। ਸੋ ਅੱਜ ਦੋ Gud News ਤੁਹਾਨੂੰ ਦੇ ਦਿੱਤੀਆਂ ਨੇ, ਠੀਕ ਆ। ਤੇ ਫਿਰ ਆਪਾਂ ਕੋਸ਼ਿਸ਼ ਕਰਾਂਗੇ ਕਰਾਂਗੇ ਤੁਹਾਡੇ ਲਈ ਵਲੌਗ ਬਣਾਉਣ ਦੀ, ਹਨਾ। ਫਿਰ ਮਿਲਦੇ ਆ ਫਿਰ ਹੁਣ ਪ੍ਰੋਗਰਾਮ ਤੇ, ਠੀਕ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, bye.
Bye bye.
ਮੈਂ ਤਾਂ ਅੱਜ ਕੋਈ।